ਮਿੱਤਰੋ, ਤੁਹਾਡੇ ਵਾਸਤੇ ਚਾਰ tractor ਲੈ ਕੇ ਆਏ ਆ ਦੋ ਲੱਖ ਦੀ ਰੇਂਜ ਚ, ਚਾਰੇ tractor ਵਿਕਾਊ ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਹੈ ਬਾਈ।
ਠੀਕ ਠਾਕ ਜੀ?
ਹਾਂਜੀ।
ਸਭ ਤੋਂ ਪਹਿਲਾਂ ਜਿਹੜਾ ਮਹਿੰਦਰਾ ਬੀ ਦੋ ਸੌ ਪਚੱਤਰ, ਇਹ ਕਿਹੜਾ ਮਾਡਲ ਹੈ ਜੀ?
ਬਾਈ ਮਾਡਲ ਹੈਗਾ ਉੱਨੀ ਸੌ ਪਚਾਨਵੇਂ। ਨੇੜੇ ਆ ਕੇ ਵਿਖਾ ਬਾਈ ਮਾੜੀ ਕੰਡੀਸ਼ਨ ਇਹਦੀ।
ਠੀਕ ਆ।
ਆਹ tractor ਤੇ ਨਾ ਹਜੇ ਇੱਥੇ ਪ੍ਰਾਈਮਰ ਚੱਲਦਾ ਹੁੰਦਾ ਸ਼ੋਅ ਤੇ, ਹਜੇ ਉਹ ਵੀ ਨਹੀਂ ਚੱਲਿਆ।
ਠੀਕ ਆ।
ਆਹ ਸਾਰਾ ਰੀਜਨਲ ਆ, ਸਟਿੱਕਰ ਰਿਮ ਵਿਖਾ ਮਾੜੇ, ਚਾਰੇ ਰਿਮ tractor ਦੇ ਸ਼ੀਸ਼ੇ ਵਰਗੇ ਪਏ ਆ।
ਬਿਲਕੁਲ ਓਰੀਜਨਲ tractor ਕਹਿ ਸਕਦੇ ਆ।
ਹਾਂ, ਬਿਲਕੁਲ ਰੀਜਨਲ, ਆ ਕੇ ਚੈੱਕ ਵੀ ਕਰ ਸਕਦਾ ਕੋਈ ਬੰਦਾ। ਇੱਥੇ ਵਿਖਾ ਬਾਈ, ਪੰਪ ਤੇ ਸੀਲ, ਪੰਪ ਤੇ ਸੀਲ ਲੱਗੀ ਆ।
ਠੀਕ ਆ।
ਆਹ ਸਟਿੱਕਰ ਇਹਦੇ ਨਾਲ ਦੇ, ਮਗਰਾੜ ਨਾਲ ਦੇ, ਸਾਰਾ ਕੁਛ ਯਾਰ A to Z tractor ਦਾ ਨਾਲ ਦਾ ਹਜੇ ਤੱਕ।
ਠੀਕ ਆ ਬਾਈ। ਮਗਰਾੜ ਨਾਲ ਦੇ। ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਬਾਈ ਮੂਹਰਲੇ ਨੱਬੇ ਪੈਸੇ, ਨੱਬੇ ਪਰਸੈਂਟ ਟਾਇਰ ਆ ਮੂਹਰਲੇ, ਮਗਰਲੇ ਹੋਣਗੇ ਬਈ ਪਚਾਸੀ ਪਰਸੈਂਟ।
ਤੇ ਮਗਰਲੇ?
ਜੇਕੇ ਸੋਨਾ ਵਨ ਦੇ ਗਏ ਟਾਇਰ, ਜੇਕੇ ਸੋਨਾ ਵਨ ਦੇ।
ਠੀਕ ਆ ਬਾਈ।
ਡੈਕ ਲੱਗਿਆ ਬਲੂਟੁੱਥ ਵਾਲਾ, ਇਹ ਵੀ ਚੱਲਦਾ।
ਇਹ ਵੀ ਨਾਲ ਦਿਓਗੇ?
ਹਾਂ, ਨਾਲ ਦਵਾਂਗੇ ਬਈ, ਛਤਰੀ, ਡੰਡਾ, ਫੱਟੀ ਸਾਰਾ ਕੁਝ ਨਾਲ ਆ।
ਜਿਵੇਂ ਸਾਰਾ ਸਮਾਨ ਆਪਾਂ ਵਿਖਾਈ ਜਾਂਦੇ ਆ।
ਹਾਂ, ਇਧਰਲੇ ਪਾਸੇ ਆ ਬੈਟਰੀ ਪਈ ਆ ਬਈ, ਇਹ ਚਮਰੌਨ ਕੰਪਨੀ ਦੀ ਬੈਟਰੀ ਆ।
ਠੀਕ ਆ।
ਵਧੀਆ ਸੈਲਫ ਸਟਾਰਟ ਆ, ਕੋਈ ਇਹ ਨਹੀਂ ਜੇ ਆਪਾਂ ਇੱਥੇ ਕਹੀ ਜਾਵਾਂਗੇ ਤੁਹਾਡੇ ਘਰੇ ਜਾ ਕੇ ਵਧਾਈਆਂ ਤੋਂ ਪਹਿਲਾਂ ਧੱਕਾ ਲੱਗਣ ਲੱਗ ਪਊਗਾ।
ਅੱਛਾ।
ਹਾਂ, ਇਹ ਨਹੀਂ ਤੁਸੀਂ ਵਧਾਈਆਂ ਦੇਣ ਆਊ ਤਾਂ ਅਗਲੇ ਕੋ ਧੱਕਾ ਲਾਉਣਾ। ਸੈਲਫ ਸਟਾਰਟ ਵਧੀਆ tractor ਆ। ਆ ਮਗਰਾੜ ਵਿਖਾ ਦੇ ਬਈ ਨਾਲ ਦੇ ਮਗਰਾੜ, ਕੋਕਾ ਪੀਸ tractor ਆ ਬਾਈ।
ਠੀਕ ਆ।
ਆ ਵੀ ਅਵੇਲ ਸ਼ੌਂਕ ਨਾਲ ਪੰਦਰਾਂ ਸੌ ਰੁਪਏ ਦਾ ਤਾਂ ਆਹੀ ਪਾਇਆ।
ਠੀਕ ਆ।
ਆਹ ਗੋਡੇ ਪਾਏ ਆ ਸਾਈਡ ਤੇ, ਤੁਸੀਂ ਵੇਖ ਸਕਦੇ ਆ।
ਗੱਲ ਕਰੀਏ ਇੰਜਨ ਗੇਅਰ ਦੀ ਯਾਰ।
ਇੰਜਨ ਗੇਅਰ ਦੀ ਬਈ ਜਿੰਨਾ ਬਾਹਰੋਂ ਸੋਹਣਾ ਉਦੋਂ ਕਿਤੇ ਜ਼ਿਆਦਾ ਅੰਦਰੋਂ ਚੰਗਾ।
ਠੀਕ ਆ।
ਦੂਜੇ ਇੱਧਰਲੇ ਪਾਸੋਂ ਘੁੰਮ ਕੇ ਰਿਮ ਵਿਖਾ ਬਈ ਮਾੜਾ ਵੱਡਾ ਰਿਮ, ਕਿਤੇ ਹਜੇ ਨਲਕੀ ਵੀ ਨਹੀਂ ਸਟਾਰਟ ਹੋਈ, ਗੱਲ ਨਹੀਂ ਵਿਖਾ ਦੇ, ਨਲ ਨਲਕੀ ਵੀ ਉਵੇਂ ਹੀ ਪਈ ਆ।
ਹੂੰ ਇੰਜਨ ਗੇਅਰ ਦਾ ਪੂਰਾ ਚੰਗਾ tractor ਹੈ ਨਾ?
ਪੂਰਾ ਚੰਗਾ, ਵਾਹ ਕੇ ਚਲਾ ਕੇ ਆਪਦੀ ਫੁੱਲ ਤਸੱਲੀ ਕਰਕੇ ਲਿਜਾ ਸਕਦਾ। ਜਦੋਂ ਉਹਦਾ ਚਿੱਤ ਖੁਸ਼ ਹੋ ਗਿਆ ਨਾ, ਉਦੋਂ ਆਪਣਾ ਸੌਦਾ ਕਰ ਲੇ।
ਠੀਕ ਆ। ਵੈਸੇ ਡਿਮਾਂਡ ਕੀ ਆ ਬਈ ਇਹਦੀ?
ਡਿਮਾਂਡ ਇਹਦੀ ਬਈ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਜਿਵੇਂ ਖੜਾ tractor ਪਾਈ ਦੇਣਾ, ਡੰਡਾ ਫੱਟੀ ਨਾਲ ਮਿਲੂਗਾ। ਜਿੰਨੇ ਵੀ tractor ਵਿਖਾਵਾਂਗੇ ਇਹਦੇ ਨਾਲ ਵੀ ਹੈਗਾ।
ਠੀਕ ਆ।
ਇੱਕ ਲੱਖ ਪਚਵੰਜਾ ਹਜ਼ਾਰ ਚੋਂ ਇੱਕ ਲੱਖ ਤੇ ਪੰਜਾਹ ਹਜ਼ਾਰ ਦਾ ਦੇ ਦਾਂਗੇ।
ਜਿਹੜਾ ਵੀਡੀਓ ਸ਼ੇਅਰ ਕਰਕੇ ਗਿਆ, ਪੰਜ ਹਜ਼ਾਰ ਮਾਨਤਾਨ ਕਰ ਦੋਗੇ?
ਹਾਂ ਹਾਂ, ਪੰਜ ਹਜ਼ਾਰ ਰੁਪਈਆ ਸਿੱਧਾ ਮਾਨਤਾ ਨਾ। ਮੋਬਾਈਲ ਨੰਬਰ ਪਹਿਲੀ ਚ ਹੀ ਨੋਟ ਕਰ ਲਓ, ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ।
ਠੀਕ ਆ ਬਾਈ। ਠੀਕ ਆ ਬਾਈ।
ਹੂੰ ਇਹਦੀ ਬਹੁਤ ਡਿਮਾਂਡ ਆਉਂਦੀ ਹੈ ਬਈ, ਥੋੜੇ ਪੈਸੇ 'ਚ ਲੈਣਾ ਆਪਾਂ, ਚੰਗਾ tractor ਲੈਣਾ, ਦੋ ਸੌ ਪੈਂਹਠ ਲੈਣਾ ਤਾਂ ਆਹ tractor ਵਰਗਾ tractor ਨਹੀਂ ਮਿਲਣਾ।
ਅੱਗੇ ਫੇਰ ਆ ਗਿਆ ਦੋ ਸੌ ਪੈਂਹਠ ਹੀ। ਠੀਕ ਆ। ਮਾਡਲ ਕਿਹੜਾ ਬਾਈ?
ਮਾਡਲ ਹੈਗਾ ਬਈ ਇਹ ਉੱਨੀ ਸੌ ਬਾਨਵੇਂ ਮਾਡਲ ਆ, ਪਰ ਗਾਉਣੇ ਇਸ tractor 'ਚ ਉੱਨੀ ਸੌ ਸਤਾਨਵੇਂ ਵਾਲੀ ਆ।
ਠੀਕ ਆ। ਪੰਜਾਬ ਨੰਬਰ ਆ ਸਭ ਤੋਂ ਪਹਿਲਾਂ ਤਾਂ ਹੈਂ।
ਪਹਿਲਾਂ ਦਾ ਪੰਜਾਬ ਨੰਬਰ ਪੀ ਬੀ ਤੇਰਾਂ, ਸੰਗਰੂਰ ਜ਼ਿਲ੍ਹੇ ਦਾ ਨੰਬਰ ਇਹ, ਸੰਗਰੂਰ ਹੀ ਫੇਰ ਨਾਮ ਆ।
ਠੀਕ ਆ। ਸੰਗਰੂਰ ਹੀ ਫੇਰ ਨਾਮ ਆ।
ਹਾਂ, ਟਾਇਰ ਬਈ ਚਾਰੇ ਜੇਕੇ ਦੇ ਆ, ਮੂਹਰਲੇ ਅੱਧੇ ਆ, ਵਿਖਾ ਦੇ ਤਿੰਨ ਲੈਣ ਵਾਲੇ ਆ, ਤੇ ਮਗਰਲੇ ਟਾਇਰ ਹੋਣਗੇ ਸੱਤਰ ਤੋਂ ਪਝੱਤਰ ਪਰਸੈਂਟ।
ਟਾਇਰਾਂ ਦੀ ਗੱਲ ਕਰੀਏ? ਹਾਂਜੀ। ਠੀਕ ਆ। ਰੰਗ ਪੇਂਟ?
ਆ ਬਈ ਬਿਲਕੁਲ ਰੀਜਨਲ ਰੰਗ ਆ। ਆਹ ਇੱਥੇ ਆਹ ਸਟਿੱਕਰ ਵੀ ਨਾਲ ਦਾ ਪਲੇਟ ਵਾਲੇ ਆਹ ਨਾਲ ਦਾ।
ਠੀਕ ਆ ਬਾਈ।
ਬਾਕੀ tractor ਦੇ ਕਲੱਚ 'ਚ ਵੀ ਬੈਰਿੰਗ ਅਸੀਂ ਖੁਦ ਪਵਾਇਆ, ਇੱਕ ਤਾਂ ਹੁੰਦਾ ਆਪਾਂ ਪਿੱਛੋਂ ਪਵਾਇਆ ਆ ਹਨਾ, ਆਪਾਂ ਆਪਦੀ ਤਸੱਲੀ ਤੇ ਖੁਦ ਪਵਾਇਆ ਇਸ tractor ਦੇ।
ਠੀਕ ਆ। ਹਾਂਜੀ ਹਾਂਜੀ।
ਆਹ ਲਾਈਟਾਂ ਬਈ ਇਹਦੇ ਨਾਲ ਦੀਆਂ, ਆਹ ਦੋਵੇਂ ਹੈੱਡ ਲਾਈਟਾਂ ਸ਼ੀਸ਼ੇ ਤੱਕ ਨਾਲ ਦੇ ਆ।
ਠੀਕ ਆ, ਠੀਕ ਆ। ਠੀਕ ਆ।
ਆਹ ਬੈਟਰੀ ਬਾਕਸ ਤੇ ਨਿਗਾਹ ਮਰਾ ਦੇ, ਆਹ ਪਲੇਟ ਲੱਗੀ ਇਹ ਵੀ ਨਾਲ ਦਾ।
ਬਾਕੀ tractor ਇੰਜਨ ਗੇਅਰ ਦਾ ਚੰਗਾ ਬਾਈ?
ਬਈ ਫੁੱਲ ਤਸੱਲੀ ਵਾਲਾ tractor ਆ, ਇਹ ਨਹੀਂ ਜਾ ਕੇ ਯਾਰ ਵਰਕਸ਼ਾਪ ਵੇਖੂ ਇਹ tractor, ਜਾਂ ਜਾ ਕੇ ਜਾ ਕੇ ਵਾਹੁਣਾ ਹੀ ਆ।
ਵਾਹ ਕੇ ਲੈ ਜਾਣ। ਅੱਛਾ, ਵੀ ਜਾ ਕੇ ਜੋੜਨਾ ਹੀ ਆ।
ਆਹ ਵੇਲਾ ਹੁੱਕ ਕਿੱਲੀਆਂ ਵਾਲੀ ਲੱਗੀ ਆ, ਇਹਦੇ ਨਾਲ ਡੰਡਾ ਫੱਟੀ ਇਹਦੇ ਨਾਲ ਮਿਲੂ, ਡੈਕ ਇਹ ਤੇ ਲੱਗੇ ਇਹ ਵੀ ਚੱਲਦਾ,
ਠੀਕ ਆ। ਹੂੰ ਇਹ ਵੀ ਚੱਲਦਾ, ਜਿਵੇਂ ਆਪਾਂ ਵੀਡੀਓ ਸਮਾਨ ਵਿਖਾਇਆ ਸਾਰਾ ਐਂ ਮਿਲੂਗਾ।
ਆਹ ਹੀ ਮਿਲੂਗਾ। ਨੰਬਰ ਪੰਜਾਬ ਆ। ਇਹਦੇ 'ਚ ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਜਿਵੇਂ tractor ਖੜਾ ਹੀ ਮਿਲੂਗਾ, ਤੇ ਪੰਜ ਹਜ਼ਾਰ ਰੁਪਈਆ ਮਾਨਤਾਨਾ।
ਠੀਕ ਆ। ਠੀਕ ਆ।
ਇੱਕ ਚਾਲੀ ਚੋਂ ਇੱਕ ਲੱਖ ਪੈਂਤੀ ਹਜ਼ਾਰ ਦਾ ਰਹਿ ਗਿਆ।
ਹਾਂ, ਇੱਕ ਚਾਲੀ ਚੋਂ ਕਰਾਂਗੇ ਪੰਜ। ਹਾਂ, ਇੱਕ ਲੱਖ ਪੈਂਤੀ ਹਜ਼ਾਰ ਦਾ। ਚੱਲ ਤੇਰੀ ਵੀਡੀਓ ਤੇ ਅੱਜ ਆਪਾਂ ਆਫਰ ਹੀ ਕਰ ਦਿੰਦੇ ਆ, ਚਾਰ ਸੌ ਪਝੱਤਰ ਵੀ ਮਾਰ ਦਿੰਦੇ ਗਾ ਇੱਧਰ।
ਇੱਧਰ ਚਾਰ ਸੌ ਪਝੱਤਰ ਸਤਾਨਵੇਂ ਮਾਡਲ ਆ।
ਹਾਂ, ਇਹ ਹੈਗਾ ਸਤਾਨਵੇਂ ਮਾਡਲ ਤੇ ਇਹ, ਹਾਂ, ਸਤਾਨਵੇਂ ਮਾਡਲ। ਇਹਦੇ ਮੂਹਰਲੇ ਟਾਇਰ ਅੱਧੇ ਰੱਖ ਲਓ ਤੇ ਮਗਰਲੇ ਹੈਗੇ ਸੱਠ ਤੋਂ ਪੈਂਹਠ ਪਰਸੈਂਟ।
ਠੀਕ ਆ, ਠੀਕ ਆ ਬਾਈ।
ਰੇਟ ਆਪਾਂ ਇਹ ਵੀ ਦੋ ਸੌ ਪੈਂਹਠ ਦਾ ਹੀ ਦੇਣਾ, ਕਿਉਂਕਿ ਇਹ ਚਾਰ ਸਿਲੰਡਰ ਆ। ਆਹ ਦੋ ਸੌ ਪੈਂਹਠ ਦਾ, ਇਹਦਾ ਚਾਲੀ ਮੰਗੇ, ਇਹਦਾ ਵੀ ਆਪਾਂ ਚਾਲੀ ਮੰਗਾਂਗੇ।
ਇਹ ਚਾਰ ਆ। ਅੱਛਾ, ਇਹ ਵੀ ਇੱਕ ਲੱਖ ਚਾਲੀ ਹਜ਼ਾਰ ਦਾ ਹੀ ਦੇ ਦਿਓਗੇ।
ਹਾਂ, ਤੇ ਦੇਵਾਂਗੇ ਇੱਕ ਲੱਖ, ਹਾਂ ਨਾ ਯੈਸ ਨੋ, ਇੱਕ ਲੱਖ ਪੈਂਤੀ ਹਜ਼ਾਰ ਦਾ
ਇਹਦਾ ਆਫਰ ਹੀ ਲਾਤੀ ਚਾਰ ਸੌ ਪਝੱਤਰ ਇੱਕ ਲੱਖ ਪੈਂਤੀ ਹਜ਼ਾਰ ਦਾ।
ਆਫਰ ਹੀ ਆ। ਹਾਂ, ਭਾਵੇਂ ਦੋ ਸੌ ਪੈਂਹਠ ਲੈ ਜਾਓ, ਭਾਵੇਂ ਚਾਰ ਸੌ ਪਝੱਤਰ ਲੈ ਜਾਓ। ਆ ਹਾਂ, ਪੂਰੇ ਚੰਗੇ ਆ, ਇੰਜਨ ਗੀਅਰ ਦੇ ਓਕੇ, ਕਾਪੀ ਕਾਗਜ਼ਾਂ ਦੇ ਵੀ ਓਕੇ ਆ।
ਵੀ ਯਾਰ ਦੱਬਦੇ ਹੀ ਨਹੀਂ ਦੋਵੇਂ, ਛੋਟੇ ਜ਼ਿਮੀਦਾਰ ਆ ਤੇ ਪੂਰੇ ਚੰਗੇ tractor ਆ। ਫੁੱਲ ਗਾਰੰਟੀ ਆ ਕਾਪੀ ਕਾਗਜ਼ਾਂ ਦੀ।
ਹਾਂ, ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ ਆ।
ਟਾਇਰ ਟੂਰ ਇਹਦੇ ਵੀ ਚੰਗੇ ਪਏ ਆ ਨਾ।
ਮੂਹਰਲੇ ਤਾਂ ਐਮ ਆਰ ਐਫ ਦੇ ਆ ਬਾਈ, ਬਾਕੀ ਬਾਰਾਂ ਦੇ ਟਾਇਰਾਂ ਚ ਆਉਂਦਾ, ਬਾਰਾਂ ਦੇ ਟਾਇਰ ਆ, ਕਲੱਚ 'ਚ ਬੈਰਿੰਗ ਆ, ਸਤਾਨਵੇਂ ਮਾਡਲ ਆ।
ਠੀਕ ਆ, ਠੀਕ ਆ। ਸਤਾਨਵੇਂ ਮਾਡਲ ਆ, ਇੱਕ ਲੱਖ ਪੈਂਤੀ ਹਜ਼ਾਰ ਦਾ।
ਹਾਂ ਹਾਂ ਨਾ, ਇੱਕ ਲੱਖ ਪੈਂਤੀ ਹਜ਼ਾਰ ਦਾ।
ਹਾਂ ਨਾ।
ਮੋਬਾਈਲ ਨੰਬਰ ਸਾਡੇ ਦੋ ਨੋਟ ਕਰ ਲਓ, ਕਈ ਵਾਰ ਇੱਕ ਬਿਜੀ ਆਈ ਜਾਂਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ, ਚੁਰਾਨਵੇਂ ਇੱਕ ਛਿਹੱਤਰ ਬਿਆਸੀ ਅੱਠ ਸਤੱਤਰ।
ਹਾਂਜੀ। ਠੀਕ ਆ। ਇੱਕ tractor ਰਹਿ ਗਿਆ ਆਪਣਾ ਸਵਰਾਜ।
ਹਾਂ, ਸਵਰਾਜ ਤਾਂ ਬਈ ਮੰਡੀਆਂ ਤੁਸੀਂ ਹੋਰ ਵੀ ਬਹੁਤ ਵੇਖੇ ਹੋਣਗੇ, ਪਰ ਜਿਹੜਾ ਇਹ tractor ਆ, ਇਹਦੇ ਵਿੱਚ ਜਿਹੜੇ ਗੁਣ ਆ, ਉਹ ਇਹਨਾਂ ਗੁਣਾਂ ਵਾਲਾ tractor ਨਹੀਂ ਮਿਲਣਾ।
ਠੀਕ ਆ ਬਾਈ,
ਕਿਉਂ?
ਠੀਕ ਆ।
ਇਹ ਆਉਂਦੇ ਆ ਸਿੰਗਲ ਕਲੱਚ।
ਇਹ ਸਿੰਗਲ ਕਲੱਚ ਆ, ਇਹ ਡਬਲ ਆ।
ਸਿੰਗਲ ਇਹ ਇਹਨੂੰ ਇੱਕ ਤਾਂ ਡਬਲ ਕਰਾਤਾ, ਇੱਕ ਇਹਨੂੰ ਪੀਟੀਓ ਦੀ ਇੱਕੀ ਝਰੀ ਆਉਂਦੀ ਆ ਤੇ ਛੇ ਛੇ ਝਰੀ ਕਰਾਤਾ, ਪੰਜ ਸੌ ਚਾਲੀ ਚੱਕਰ ਕਰਾਤੇ।
ਠੀਕ ਆ। ਹੂੰ ਪੰਜ ਸੌ ਚਾਲੀ ਚੱਕਰ ਕਰਾਤੇ। ਠੀਕ ਆ।
ਇਹਦੇ ਚਾਰੇ ਟਾਇਰ ਇਕੱਠੇ ਪਵਾਏ ਸੀ, ਜੇਕੇ ਦੇ ਟਾਇਰ ਆ।
ਪੰਜਾਬ ਨੰਬਰ ਹੈ ਇਹ ਵੀ ਹਨਾ। ਠੀਕ ਆ,
ਮੂਹਰਲੇ ਟਾਇਰ ਅੱਸੀ ਪਰਸੈਂਟ ਗਿਣ ਲਓ, ਮਗਰਲੇ ਹੋਣਗੇ ਪਚਾਸੀ ਤੋਂ ਨੱਬੇ ਪਰਸੈਂਟ।
ਠੀਕ ਆ।
ਇਕੱਠੇ ਚੌਕੜਾ ਹੀ ਪਵਾਇਆ ਸੀਗਾ।
ਚੌਕੜਾ ਹੀ ਪੰਜਾਬ ਨੰਬਰ ਆ ਨਾ।
ਹਾਂ, ਕਲੋਸ ਕਰਦਾ ਇੰਜਣ ਆ ਬਾਈ, ਵਿੱਚ ਨਿਗਾਹ ਮਰਾ ਦੇ।
ਠੀਕ ਆ। ਕਿਰਲੋਸਕਰ ਇੰਜਨ ਆ, ਨੰਬਰ ਪੰਜਾਬ ਆ
ਹਾਂ, ਆਹ ਸ਼ੋ ਦਾ ਪੰਜਾਬ ਨੰਬਰ ਪੀ ਬੀ ਅਠਾਈ ਬਾਹਠ ਇਕਾਹਠ ਨੰਬਰ ਪੂਰਾ ਸੋਹਣਾ।
ਬਾਹਠ ਇਕਾਹਠ।
ਹਾਂ, ਆ ਇੱਧਰ ਆਵੇ, ਸਟਿੱਕਰਾਂ ਤੇ ਨਿਗਾਹ ਮਰਾ ਦੇ। ਸਟਿੱਕਰਾਂ 'ਚ ਵੀ ਕਈ ਰੰਗ ਭਰਾ ਦਿੰਦੇ ਆ ਬਾਅਦ ਚ ਨਾਲ ਦੇ ਆ।
ਵੀ tractor ਸਾਰਾ ਰੀਜਨਲ ਆ ਕਹਿਣ ਦੇ ਮੁਤਾਬਕ।
ਹਾਂ, ਚੰਗੀ ਕੰਡੀਸ਼ਨ ਦਾ tractor ਆ। ਬਾਕੀ tractor ਦੇ ਆਹ ਡੰਡੇ ਵਗੈਰਾ ਲੱਗੇ ਆ ਮਗਰਾੜਾਂ ਤੇ, ਠੀਕ ਆ।
ਤੇ ਠੀਕ ਆ। ਸਮਾਨ ਇਹਦੇ ਨਾਲ ਹੈ ਨਹੀਂ ਕੁਝ,
ਇਹਦੇ ਨਾਲ ਛਤਰੀ ਹੈ ਨਹੀਂ ਬਾਈ, ਜੇ ਹੋਈ ਤਾਂ ਜ਼ਰੂਰ ਦੇ ਦਾਂਗੇ, ਕਿਹੜਾ ਮੌਕੇ ਤੇ ਹੈ ਨਹੀਂਗੀ, ਜੇ ਆ ਗਈ ਤਾਂ ਦੇ ਦਾਂਗੇ।
ਡੰਡਾ ਫੱਟੀ ਹੈਗਾ। ਠੀਕ ਆ, ਠੀਕ ਆ, ਠੀਕ ਆ ਬਾਈ।
ਆਹ ਫੱਟੀ ਵੇਖ ਲਾ, ਆਹ ਨਾਲ ਆਈ ਸੀ ਇਹਦੇ, ਇਸੇ tractor ਦੇ ਨਾਲ ਆਈ ਸੀ ਨਵੇਂ ਨਾਲ, ਅਠਾਨਵੇਂ ਮਾਡਲ 'ਚ।
ਠੀਕ। ਅਠਾਨਵੇਂ ਮਾਡਲ ਦੀ ਹਜੇ ਫੱਟੀ ਚੱਲੀ ਜਾਂਦੀ ਆ।
ਹਾਂ, ਆਹ ਸੀਟ ਵੀ ਨਾਲ ਦੀ ਆ, ਵਿਖਾ ਦੇ।
ਠੀਕ ਆ ਬਾਈ,
ਕਹਿਣ ਦੀਆਂ ਗੱਲਾਂ ਨਹੀਂ, ਨਾਲ ਦੀ ਸੀਟ ਆ। ਆਹ ਫੱਟੀ, ਪੰਜ ਗੇਅਰ ਆ, ਪੰਪ ਬਾਹਰ ਆ।
ਠੀਕ ਆ। ਪੰਪ ਬਾਹਰ ਆ, ਪੰਜ ਗੇਅਰ ਆ।
ਹਾਂ,
ਡਿਮਾਂਡ ਦੀ ਗੱਲ ਇਹਦੀ ਕਰੀਏ।
ਡਿਮਾਂਡ ਯਾਰ ਜਿੰਨਾ ਮਰਜ਼ੀ ਮੁੱਲ ਕਰਾਈ ਚੱਲੋ।
ਠੀਕ ਆ।
ਵੈਸੇ ਤਾਂ ਆਪਾਂ ਦੋ ਮੰਗਣ ਨੂੰ ਦੋ ਵੀ ਮੰਗ ਲਾਂਗੇ, ਸਿੰਗਲ ਕਲੱਚ ਦੇ ਵੀ ਮੰਗ ਲੈਂਦੇ ਲੋਕ, ਪਰ ਆਪਾਂ ਡਬਲ ਕਲੱਚ ਦਾ ਇੱਕ ਲੱਖ ਨੱਬੇ ਹਜ਼ਾਰ ਮੰਗਾਂਗੇ, ਇੱਕ ਲੱਖ ਅੱਸੀ ਹਜ਼ਾਰ ਦਾ ਦਵਾਂਗੇ।
ਹਾਂ, ਠੀਕ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਨਾ।
ਹਾਂ, ਸਿੱਧਾ ਦਸ ਹਜ਼ਾਰ ਰੁਪਈਆ।
ਠੀਕ ਆ। ਇਹ ਚਾਰੇ tractor ਕਿਹੜੇ ਪਿੰਡ ਵਿਕਾਊ ਆ ਬਾਈ?
ਪਿੰਡ ਆਪਣਾ ਵਾਂਦਰ ਚਟਾਣਾ ਬਾਈ, ਜ਼ਿਲ੍ਹਾ ਫਰੀਦਕੋਟ ਆ।
ਠੀਕ ਆ,
ਉੱਥੇ ਆ ਕੇ ਤੁਸੀਂ ਵਾਹ ਕੇ ਤਸੱਲੀ ਕਰਕੇ ਲਿਜਾ ਸਕਦੇ। ਇਹ ਨਹੀਂ ਕਿ tractor ਧੂੰਆਂ ਮਾਰੀ ਜਾਊਗਾ ਜਾਂ tractor ਸਟਾਰਟ ਨਾ ਹੋਊਗਾ।
ਠੀਕ ਆ,
ਇੰਜਨ ਗੀਅਰ ਦੇ ਚੰਗੇ tractor ਸੈਲਫ ਸਟਾਰਟ ਮਿਲਣਗੇ।
ਠੀਕ ਆ ਬਾਈ,
ਹਾਂ, ਇਹ ਨਹੀਂ ਅਸੀਂ ਕਹਿਣਾ ਕਿ ਫੱਟੀ ਮੇਰੇ ਤਾਏ ਦੀ ਆ ਜਾਂ ਮੇਰੇ ਚਾਚੇ ਦੀ ਆ, ਜਿਹੜਾ ਸਮਾਨ ਨਾਲ ਆਇਆ ਉਹ ਨਾਲ ਦਵਾਂਗੇ।
ਠੀਕ ਆ। ਤੇ ਡਿਮਾਂਡ ਦੀ ਗੱਲ ਕਰੀਏ। ਉਹ ਨਹੀਂ ਨਹੀਂ ਡਿਮਾਂਡ ਨਹੀਂ, ਵੀ ਕਿਹੜੇ ਪਿੰਡ ਵਿਕਾਊ ਆ?
ਇਹਦੀ ਡਿਮਾ ਪਿੰਡ ਵਾਂਦਰ ਚਟਾਣਾ, ਜ਼ਿਲ੍ਹਾ ਫਰੀਦਕੋਟ, ਨੰਬਰ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਆ।
ਜ਼ਿਲ੍ਹਾ, ਨੰਬਰ ਬੋਲ ਦੀ। ਠੀਕ ਆ,
ਬਾਕੀ tractor ਤੁਸੀਂ ਆਪਦੀ ਤਸੱਲੀ ਨਾਲ ਜਿਹੜਾ ਤੁਹਾਡੇ ਪਸੰਦ ਆਉਂਦਾ ਉਹ ਲੈ ਲਿਓ। ਜੇ ਵਿੱਚ ਘਟਾਉਣਾ tractor, ਇਹਨਾਂ ਚਾਰਾਂ ਟਰੈਕਟਰਾਂ ਦੇ ਵਿੱਚ ਆਪਾਂ ਕੋਈ tractor ਘੱਟ ਵੀ ਲਵਾਂਗੇ।
ਠੀਕ ਆ, ਠੀਕ ਆ ਬਾਈ। ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ।
ਹਾਂ।
ਸੋ ਸਾਰਿਆਂ ਦਾ ਧੰਨਵਾਦ।